ਹੈਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੌਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਵੇਂ ਪੁੱਤਰਾ ਕੀ ਹਾਲ ਚਾਲ ਏ ਉਹ ਬਾਪੂ ਚੜਦੀ ਕਲਾ ਬਾਪੂ ਚੜਦੀ ਕਲਾ ਚਾਹੀਦੀ ਏ ਚੜਦੀ ਕਲਾ ਚਾਹੀਦੀ ਪੁੱਤ ਕਿਵੇਂ ਤੁਸੀਂ ਗਏ ਸੀ ਆ ਜਿਹੜੇ ਵਿਚਾਰੇ ਹੜਪੀੜ ਤੇ ਆਪਣੇ ਇੰਨਾ ਆਇਆ ਆ ਪਾਣੀ ਤੇ ਗਏ ਸੀ ਉੱਥੇ ਤੁਸੀਂ ਹਾਂ ਗਏ ਸੀਗੇ ਅਸੀਂ ਇੱਥੇ ਆਪਣੇ ਇਧਰ ਵੀ ਜਾ ਕੇ ਆਏ ਆ ਸ਼ੇਰਪੁਰੇ ਹੱਲ ਤੇ ਅੱਜ ਫਿਰ ਬਾਪੂ ਚੱਲਿਆ ਜੀਰੇ ਹੱਲ ਮਹੂਵਲ ਚਾਹ ਠੀਕ ਹੈ ਜਾਇਆ ਕਰੋ ਵਧੀਆ ਕੰਮ ਲੇ ਪੁੱਤ ਤੇ ਤੂੰ ਵੀ ਜਿਹੜਾ ਆਪਣਾ ਸਾਰਾ ਸਿੱਖ ਪੰਥੇ ਮੈਂ ਵੀ ਬੇਨਤੀ ਸਾਰੇ ਸਿੱਖ ਪੰਥ ਨੂੰ ਕਰਨਾ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਸਾਰੇ ਭੈਣ ਭਰਾ ਬਾਹਰਲੇ ਵਿਦੇਸ਼ਾਂ 'ਚ ਬੈਠੇ ਉਹਨਾਂ ਨੂੰ ਇਹ ਬੇਨਤੀ ਪਹਿਲੀ ਗੱਲ ਤੇ ਤੁਸੀਂ ਪਿੱਛੇ ਨਹੀਂ ਹਟਦੇ ਪਰ ਤੁਹਾਨੂੰ ਚਾਹੀਦਾ ਹੈ ਕਿ ਸਾਰੀ ਸਾਡੀ ਇਹਨਾਂ ਦੇ ਜਿਹੜੇ ਭਰਾ ਡੁੱਬਦੇ ਪਏ ਨੇ ਕੋਈ ਵੀ ਉਹਨਾਂ ਦੀ ਮਦਦ ਕਰੋ ਇੱਕ ਮੈਨੂੰ ਇਹ ਬੜੀ ਖੁਸ਼ੀ ਆਈ ਏ ਜੇ ਜਿਹੜਾ ਯਾਰ ਕਲਾਕਾਰ ਇੰਨੀ سپورਟ ਕਰਦੇ ਪਏ ਇਹ ਬੜੀ ਕਾਸ਼ ਮੈਨੂੰ ਖੁਸ਼ੀ ਏ ਹਾਂ ਪੰਜਾਬ ਵੀ ਪੰਜਾਬ ਦੇ ਨਾਲ ਖੜਾ ਆ ਹੀ ਵੀ ਲੈ ਕੇ ਗਏ ਸਾਂ ਰਾਸ਼ਰ ਰੂਸ਼ਨ ਦੇ ਕੇ ਆਏ ਆ ਤੇ ਸਰਬਜੀਤ ਸਿੰਘ ਵੀ ਆਏ ਸੀਗੇ ਤੇ ਆਪਣਾ ਧਰਮਪ੍ਰੀਤ ਵੀ ਗਿਆ ਸੀ ਤਾਂ ਮੂ ਹਾਂ ਧਰਮਪ੍ਰੀਤ ਵੀ ਗਿਆ ਹੀਗਾ ਅੱਜ ਤੇ ਮੈਂ ਤੇ ਸਾਰਿਆਂ ਨਾਲ ਚਾਚਾ ਆਪਣਾ ਰਜੀਤ ਸਿੰਘ ਨਹੀਂ ਚਾਚਾ ਯਾਰ ਇੱਥੇ ਟੀਵੀ ਵੇਖਦਿਆਂ ਦੇ ਭਾਈ ਸਾਦਾ ਚਾਚਾ ਕੱਲ ਵੀ ਇੱਥੇ ਨਾ ਟੀਵੀ ਦੀਆਂ ਦਿਆਂ ਰੋਣ ਲੱਗ ਪਿਆ ਮੈਂ ਵੀ ਰੋਣ ਲੱਗ ਪਿਆ ਇੰਨਾ ਦੁੱਖ ਲੱਗਦਾ ਵੇਖ ਕੇ ਕਿ ਡੁੱਬੇ ਪਏ ਨੇ ਲੋਕ ਇੰਨਾ ਜ਼ਿਆਦਾ ਪਰ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਮਹਾਰਾਜ ਆਈ ਦੇ ਕਿਨੇ ਅਰਦਾਸ ਇਹੀ ਕਰਨੇ ਦੋ ਟਾਈਮ ਅਸੀਂ ਤੋਂ ਨਹੀਂ ਤੇ ਬੈਠੇ ਆ ਕੀ ਕਰ ਸਕਨੇ ਆ ਅੰਦਰ ਹੀ ਬੈਠੇ ਇਧਰ ਦਾਨ ਹੀ ਕਰ ਸਕਨੇ ਆ ਆਪਣੇ ਪੰਜਾਬ ਲਈ ਸਾਡੇ ਪੰਜਾਬ ਦੀ ਮਹਾਰਾਜ ਕਿਰਪਾ ਕਰੇ ਤੇ ਮਾਰ ਚਲਦੇ ਵੀ ਗੁਰੂ ਕਿਰਪਾ ਕਰੇ ਸਾਰੇ ਮੈਂ ਤੇ ਅਸੀਂ ਤੇ ਸਾਰੀ ਦੁਨੀਆ ਦੀ ਸੁੱਖ ਮੰਗਨੇ ਜੇ ਮਹਾਰਾਜ ਇੰਨੀ ਜਿਆਦੀ ਅੱਖਾਂ 'ਚ ਰੋਣ ਆਉਂਦਾ ਹੈ ਕਿ ਯਾਰ ਇੰਨਾ ਕਾਛ ਲੋਕ ਡੁੱਬੇ ਖੜੇ ਨੇ ਹੈ ਹਾਂ ਇੱਕ ਉਰਗਾਲ ਲਈ ਆਇਆ ਟੀ ਵੇਲਾ ਹੀ ਦੂਸੇ ਇੱਕ ਮੁਸਲਮਾਨ ਹੈ ਸਾਰੇ ਜੀ ਸਖਾਣੇ ਖੜਨਾ ਹੀ ਖੜਨਾ ਹੈ ਹਾਂ ਸਾਰੇ ਪੰਜਾਬ ਨਾਲ ਖੜੇ ਆ ਹੈ ਸਾਰੇ ਪੰਜਾਬ ਨਾਲ ਖੜੇ ਆ ਸਾਰੇ ਲੋਕ ਖੜੇ ਨੇ ਤੇ ਬਾਕੀ ਤੂੰ ਪਾ ਦਿਆ ਕਰ ਆਪ ਦਾ ਸਾਰਿਆਂ ਨੂੰ ਦੱਸਿਆ ਕਰ ਹਾਂ ਕੋਨੇ ਤੇ ਤੂੰ ਬਣਾਇਆ ਕਹਿੰਦੇ ਪੇਜ ਹਾਂ ਮੈਂ ਫੇਸਬੁੱਕ ਤੇ ਪੇਜ ਬਣਾਇਆ ਨਾ ਕਿ ਲੋਕੀ ਵਾਵਾ ਜੁੜ ਜਾਣਗੇ ਫੇਸਬੁੱਕ ਤੇ ਫੋਲੋਅਰ ਨੂੰ ਕਰਨੇ ਕਿ ਬਣਾਇਆ ਇੱਕ ਕੀ ਨਾਮ ਹੈ ਪ੍ਰਧਾਨ ਮੰਤਰੀ ਬਾਜੇ ਕੇ ਨਾਮ ਰੱਖਿਆ ਮਾਓ ਵਧੀਆ ਗੱਲ ਹੈ ਇਧਰੋਂ ਚੱਕੇ ਵੱਲੋਂ ਵੀ ਸਾਰਿਆਂ ਨੂੰ ਅਹੀ ਅਰਦਾਸ ਸਾਰਿਆਂ ਦੀ ਕਰਨੇ ਸਾਡੇ ਸਾਰੇ ਜਥੇ ਦੇ ਅਰਦਾਸ ਹੈ ਕਿ ਮਹਾਰਾਜਪੀ ਆਪ ਤੇ ਚੜ੍ਹਦੀ ਕਲਾ ਰੱਖੇ ਤੇ ਤੁਮੀ ਤੇ ਬਾਕੀ ਯਾਰ ਹੋਰ ਜਿੰਦਰ ਜਿਹੜਾ ਮੁੰਡਾ ਜਿੰਦਰ ਅਮਰੀਕਾ ਵਾਲਾ ਉਹਦੀ ਵੀ ਬਾਹ ਛੱਡੀ ਕਰੀ ਉਹ ਵੀ ਯਾਰ ਵਿਚਾਰਾ ਆਪਣਾ ਭਾਗ ਫਸਿਆ ਆ ਉਹਦੀ ਵੀ ਮੰਨ ਲਓ ਗੱਲਬਾਤ ਕਰੀ ਛੱਡਿਆ ਉਹ ਉਹ ਵੀ ਮਤਲਬ ਉਹਨਾਂ ਨੇ ਕਿਹੜਾ ਜਾਣਬੁੱਝ ਕੇ ਮਾਰੇ ਆ ਹਾਂ ਚੱਲ ਕੋਈ ਉਹਨਾਂ ਦੀ ਵੀ ਕਰਿਆ ਕਰੋ ਕਾਜ ਤੇ ਭਾਈ ਸਾਹਿਬ ਦੇ ਗਏ ਉਹ ਕੈਂਪਾਂ ਦੇ ਵਿੱਚ ਤੁਸੀਂ ਹਾਂ ਅਸੀਂ ਗਏ ਸਰ ਰਾਸ਼ਨ ਲੈ ਕੇ ਗਏ ਆ ਤੇ ਅੱਜ ਫਿਰ ਬਾਪੂ ਵੀ ਚੱਲੇ ਆਏ ਹਾਂ ਉਹ ਵੀ ਉੱਥੇ ਗੇੜਾ ਮਾਰਨ ਚੱਲੇ ਆ ਸੀ ਤੇ ਇਹ ਚਲੇ ਹੀ ਜਾਂਦੇ ਦੋਆਂ ਕੁ ਦਿਨਾਂ ਬਾਅਦ ਯਾ ਬਾਪੂ ਤਾਂ ਰੋਜ਼ ਹੀ ਉੱਥੇ ਰਹਿੰਦਾ ਹੈ ਪੂਰੇ ਗੱਟੇ-ਗੁੱਟੇ ਵੀ ਭਰੋਂ ਜਾਂਦਾ ਹੈ ਆਪਣਾ ਦਾਦਾ ਤੇਰਾ ਹਾਂ ਹਾਂ ਬਾਪੂ ਜਦੋਂ ਵਧੀਆ ਇਹ ਤੇ ਜਾਂਦਾ ਤੇ ਆ ਚੰਗੀ ਗੱਲ ਹੈ ਅਸੀਂ ਹੁਣ ਅੰਦਰ ਬੈਠੇ ਕੋਈ ਸੇਵਾ ਕਰਨੀ ਚੱਲ ਸਾਡੇ ਮਨ 'ਚ ਇਹ ਹੈ ਕਿ ਸਾਡੇ ਮਗਰ ਹੈਗੇ ਬਥੇਰੇ ਕਰਨ ਵਾਲੇ ਹੁਣ ਆਪਣੇ ਕੈਂਪ ਵੀ ਲੱਗੇ ਨੇ ਸਾਰਾ ਕੁਝ ਚੱਲਦਾ ਪਿਆ ਚੱਲ ਸਾਰੀਆਂ ਹੀ ਪਾਰਟੀਆਂ ਆਈ ਦੇ ਕਹਿੰਨੇ ਕਿ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਸਾਰੇ ਸੇਵਾ ਕਰਨ ਪਈ ਆਵਦੀ ਨਹੀਂ ਬੇਨਤੀ ਤੇ ਜਾਦੀ ਸਾਡੀ ਨਾ ਅਸਲ ਮਨ ਦੇ ਵਿੱਚ ਬਾਹਰ ਬਾਹਰਲੇ ਵਿਦੇਸ਼ਾਂ ਵਾਲਿਆਂ ਨੂੰ ਕਿ ਉਹ ਹੀ ਪੰਜਾਬ ਦੀ ਜਾਦੀ ਬਾਹ ਫੜਦੇ ਉਹਨਾਂ ਨੂੰ ਬੇਨਤੀ ਵੀ ਜਰੂਰ ਤੇ ਬਾਕੀ ਤੇਰਾ ਨੰਬਰ ਕਿਹੜਾ ਚਾਉਂਦਾ ਏ ਨੰਬਰ ਮੇਰਾ ਆਹੀ ਚੱਲਦਾ ਹੈ ਹਾਂ ਨੰਬਰ ਤੇਰਾ ਕੋਈ ਜਾਂਦਾ ਕੋਈ ਹੈਗਾ ਹੀ ਤੇ ਇਹੀ ਨੰਬਰ ਹਾਂ ਚੱਲ ਬਾਪੂ ਦਾ ਨੰਬਰ ਤੂੰ ਦੱਸਦੀ ਕਿ ਉਹ ਬਾਪੂ ਦਾ ਨੰਬਰ ਜਿਹੜਾ ਉਹ ਦੇ ਦਿਆ ਕਰ 77172363 ਅੱਛਾ ਅੱਛਾ ਉਹ ਵਾਲਾ ਨੰਬਰ ਹਾਂਜੀ ਹਾਂ ਉਹ ਦੇ ਦਿਆ ਕਰੋ ਮਨ ਲ ਕੋਈ ਅਗਲਾ ਤੁਹਾਨੂੰ ਪੁੱਛ ਹੀ ਲੈਂਦਾ ਕਿ ਕਿੱਥੇ ਸੇਵਾ ਕਰਨੀ ਕਈ ਗੱਲਾਂ ਨੇ ਅਗਲੇ ਨੂੰ ਨਹੀਂ ਵੀ ਪਤਾ ਲੱਗਾ ਕਈ ਹੁਣ ਕੱਲ ਇੱਥੇ ਵਿਚਾਰੇ ਦਿੱਲੀੋਂ ਆਏ ਸੀ ਦਿੱਲੀੋਂ ਸੇਵਾ ਕਰਨ ਮੁੰਡੇ ਹਾਂ ਉਹ ਇਹ ਆਇਲਕੇ ਦੇ ਪਿੰਡ ਅਖੀਰਲਾ ਪਿੰਡ ਉੱਥੇ ਮੁੰਡੇ ਦਿੱਲੀ ਤੋਂ ਐਡੀ ਦੂਰੋਂ ਉਹ ਵੇਖ ਕੇ ਮੇਂ ਅੱਖਾਂ ਹੀ ਗਲ ਪਾਣੀ ਆ ਗਿਆ ਮੈਂ ਕਿਹਾ ਧੰਨੇ ਮਾਹ ਰਈ ਚੱਕੀ ਤੇਰੀ ਨੀ ਕਿਰਪਾ ਹਾਂ ਤੇ ਬਾਕੀ ਕੋਈ ਚੱਕਰ ਨਹੀਂ ਤੇ ਗੁਰੂ ਕਰੇਗਾ ਕਿਰਪਾ ਮਾਹ ਰਈ ਸੱਚੇ ਬਾਛਾ ਦੇ ਅਰਦਾਸ ਕਰ ਸਾਰੇ ਤੇਰੀ ਅਰਦਾਸ ਕਰਨ ਸਾਰੇ ਪੀ ਆਮ ਦੀ ساری ਦੁਨੀਆ ਦੀ ਕੇ ਨਾਲ ਹੀ ਕਰੇਗਾ ਚੜਦੀ ਕਲਾ ਸੱਚੇ ਬਾਛਾ ਹਾਂ ਠੀਕੇ ਹੋਰ ਗੱਲਬਾਤ ਕੋਈ ਹੋਰ ਚੜਦੀ ਕਲਾ ਠੀਕ ਏ ਕੋਈ ਨਹੀਂ 바ਵਾ ਆਪਣੇ ਕੈਂਪ ਲੱਗੇ ਹੋਏ ਨੇ ਭਾਈ ਸਾਹ ਵਾਲੇ ਹਾਂ 바ਵਾ ਲੱਗੇ ਨੇ ਐ ਤੇ ਉੱਥੇ ਦੂਜਾ ਨਾਂ ਕੀ ਆਪ ਕੈਂਪ ਤੇ ਬੜੇ ਲੱਗੇ ਬਾਪੂ ਵੀ ਦੱਸਦਾ ਸੀ ਹਾਂ ਬਾਪੂ ਬਾਕੀ ਦੇ ਸਾਰੇ ਇੱਥੇ ਟੀਵੀ 'ਚ ਵੇਖ ਰਹੇ ਨੇ ਇੱਥੇ ਨਿਊਜ਼ 18 'ਚ ਆਪਣਾ ਰਾਣਾ ਨਹੀਂ ਜਿਹੜਾ ਮੇਰਾ ਯਾਰ ਡੇ ਪਹਿਲਾਂ ਦੇ ਵੀ ਪੋਰਟਰੇ ਸੀ ਹਾਂ ਕੀ ਦੂਜਾ ਨਾਂ ਆ ਕੇ ਇੱਥੇ ਵੇਖ ਰਹੇ ਨੇ ਵਾਧੂ ਵੇ ਰਹੇ ਨੇ ਕੋਈ ਗੱਲ ਨਹੀਂ ਤੂੰ ਦੂਜਾ ਨਾਂ ਕੀ ਏ ਇਹ ਕੋਈ ਨਹੀਂ ਤੂੰ ਆਪ ਦੇ ਘਰੇ ਆ ਜਾ ਠੀਕ ਆ ਜੀ ਤੁਹਾਡਾ ਟਾਈਮ ਪੂਰਾ ਹੋ ਚੱਲਿਆ ਹਾਂ ਠੀਕ ਹੈ ਕਾਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।